ਪੰਜ ਮੈਂਬਰੀ ਕਮੇਟੀ ਦੇ ਆਦੇਸ਼ਾਂ ਅਨੁਸਾਰ ਰੱਖੜਾ ਦੀ ਅਗਵਾਈ ਵਿੱਚ ਅਕਾਲੀ ਦਲ ਦੀ ਭਰਤੀ ਮੁਹਿੰਮ ਦਾ ਆਗਾਜ਼। ਪੰਜ ਮੈਂਬਰੀ ਕਮੇਟੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਕੁਲਦੀਪ ਕੌਰ ਟੌਹੜਾ, ਸਤਿੰਦਰਪਾਲ ਟੌਹੜਾ, ਹਰਿੰਦਰ ਸਿੰਘ ਟੌਹੜਾ, ਤਜਿੰਦਰਪਾਲ ਸੰਧੂ ਨੇ ਕੀਤਾ ਸੰਬੋਧਨ। ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਲਈ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਆਦੇਸ਼ਾਂ ਅਨੁਸਾਰ ਅੱਜ ਸਮਾਣਾ ਦੇ ਸਮਰਾਟ ਪੈਲਸ ਵਿਖੇ ਅਕਾਲੀ ਵਰਕਰਾਂ ਸੁਧਾਰ ਲਹਿਰ ਦਾ ਇੱਕ ਵਿਸ਼ਾਲ ਇਕੱਠ ਹੋਇਆ, ਜੋ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਿਆ। ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ ਹੇਠ ਇਸ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਅਕਾਲੀ ਆਗੂਆਂ ਨੇ ਤੇ ਵਰਕਰਾਂ ਨੇ ਭਾਗ ਲਿਆ। ਇਸ ਮੌਕੇ ਅਕਾਲੀ ਦਲ ਸੁਧਾਰ ਲਹਿਰ ਦੇ ਵੱਡੇ ਆਗੂਆਂ ਨੇ ਸ਼ਿਰਕਤ ਕੀਤੀ ਅਤੇ ਕਿਹਾ ਕਿ ਅਕਾਲ ਤਖਤ ਦੇ ਆਦੇਸ਼ਾਂ ਅਨੁਸਾਰ ਇਸ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਇਸ ਵਿਸ਼ਾਲ ਰੈਲੀ ਨੂੰ ਸੰਬੋਧਨ ਕਰਦਿਆਂ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਅਤੇ ਸਾਬਕਾ ਮੰਤਰੀ ਅਤੇ ਅਕਾਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਸੁਧਾਰ ਲਹਿਰ ਅਕਾਲ ਤਖਤ ਦੇ ਆਦੇਸ਼ਾਂ ਅਨੁਸਾਰ ਇਸ ਭਰਤੀ ਮੁਹਿੰਮ ਨੂੰ ਸ਼ੁਰੂ ਕਰ ਰਹੀ ਹੈ। ਜੋ ਵਿਸ਼ਾਲ ਇਕੱਠ ਹੋਇਆ ਹੈ, ਇਹ ਦੱਸ ਰਿਹਾ ਹੈ ਕਿ ਜਨਤਾ ਸੁਧਾਰ ਲਹਿਰ ਨਾਲ ਹੈ। ਇਹ ਅਕਾਲੀ ਦਲ ਦੀ ਭਰਤੀ ਮੁਹਿੰਮ ਨਹੀਂ, ਬਲਕਿ ਪੰਥ ਦੀ ਭਰਤੀ ਮੁਹਿੰਮ ਹੈ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਦੂਸਰੇ ਸਾਥੀਆਂ ਤੇ ਤਿੱਖਾ ਹਮਲਾ ਕਰਦਿਆਂ ਕਿਹਾ ਕਿ ਜਿਸ ਨੇ ਵੀ ਅਕਾਲ ਤਖਤ ਨਾਲ ਟੱਕਰ ਲਾਈ ਹੈ, ਉਸ ਦਾ ਵਜੂਦ ਖਤਮ ਹੋ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਰੋਲ ਹੈ।
ਹਾਂਜੀ, ਰੋਲ ਹੈ।
ਸਰ, ਅੱਜ ਅ, ਜਿਹੜਾ ਹੈਗਾ ਭਰਤੀ ਪ੍ਰਕਿਰਿਆ, ਅਸਲ ਭਰਤੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ।
ਜੀ,
ਜਿਹੜੀ ਪਹਿਲੀ ਭਰਤੀ ਪ੍ਰਕਿਰਿਆ ਤੇ ਹੁਣ ਦੇ ਵਿੱਚ ਕੀ ਫਰਕ ਹੈ ਜੀ? ਇਹ ਜਿਹੜੀ ਹੈ ਇੱਕ ਦੁਵਿਧਾ ਹੈਗੀ ਆ ਆਮ ਜਨਤਾ ਦੇ ਵਿੱਚ।
ਇਹ ਜਿਹੜੀ ਭਰਤੀ ਪ੍ਰਕਿਰਿਆ ਹੈਗੀ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਮੁਤਾਬਕ ਹੋ ਰਹੀ ਹੈ। ਪਹਿਲਾਂ ਇਹ ਪੰਥ ਦੀ ਭਰਤੀ ਹੈ, ਪਹਿਲਾਂ ਬੰਦਿਆਂ ਦੀ ਭਰਤੀ ਸੀਗੀ, ਹੁਣ ਭਰਤੀ ਹੋ ਰਹੀ ਹੈ। ਪਤਾ ਲੱਗਦਾ ਵੀ ਭਰਤੀ ਚੱਲਦੀ ਹੈ। ਉਹ ਕਹਿੰਦੇ ਸੀ ਸਾਡੀ ਭਰਤੀ ਲੱਖਾਂ 'ਚ ਹੈ, ਪਰ ਕਿਸੇ ਨੂੰ ਪਤਾ ਨਹੀਂ ਲੱਗਾ ਭਰਤੀ ਹੋਈ ਕਦੋਂ ਹੈ। ਅੰਦਰ ਵੜ ਕੇ ਪਰਚੀਆਂ ਕੱਟ ਕੇ ਨਹੀਂ ਪਾਰਟੀ ਖੜੀ ਹੁੰਦੀ ਹੈਗੀ। ਇਹ ਜਿਹੜੀ ਹੈਗੀ ਪਾਰਟੀ, ਇਹ ਪੰਥਕ ਪਾਰਟੀ ਹੈ, ਜਥੇਦਾਰਾਂ ਦੀ ਪਾਰਟੀ ਹੈ, ਕਿਰਤੀ ਤੇ ਕਿਸਾਨਾਂ ਦੀ ਪਾਰਟੀ ਹੈ। ਤੁਸੀਂ ਵੇਖ ਲਓ ਜਿਹੜਾ ਇਕੱਠ ਪਹੁੰਚਿਆ ਅੱਜ, ਕਿਰਤੀ ਕਿਸਾਨਾਂ ਤੇ ਮਜ਼ਦੂਰਾਂ ਦਾ ਇਕੱਠ ਹੈ। ਇਹ ਅਕਾਲੀ ਦਲ ਨੂੰ ਪਿਆਰ ਕਰਨ ਵਾਲਿਆਂ ਦਾ ਇਕੱਠ ਹੈ। ਵਿਅਕਤੀ ਵਿਸ਼ੇਸ਼ ਆਪਣੀ ਭਰਤੀ ਕਰ ਸਕਦਾ, ਕੋਈ ਰੌਲਾ ਨਹੀਂ, ਪਰ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਪੰਥ ਦੀ ਜਥੇਬੰਦੀ ਹੈ। ਇਹਦੀ ਭਰਤੀ ਪੰਥ ਕਰ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਹੋ ਰਹੀ ਹੈ ਜੋ ਭਰਤੀ ਹੋ ਰਹੀ ਹੈ।
ਉਹ ਕਿਸ ਤਰ੍ਹਾਂ ਦੇਖਦੇ ਹੋ, ਜਿਹੜੀ ਪਹਿਲਾਂ ਭਰਤੀ ਹੋਈ ਸੀਗੀ ਉਹ ਭਰਤੀ ਨੂੰ ਮੰਨਿਆ ਜਾਂਦਾ ਸੀ ਕਿ ਨਹੀਂ?
ਜੇਕਰ ਉਹ ਸੁਹਿਰਦ ਹੁੰਦੇ ਤਾਂ ਪੰਥਕ ਕਮੇਟੀ ਸਹਿਯੋਗ ਕਰਦੇ, ਉਹ ਇਸ ਕਮੇਟੀ ਨੂੰ ਮੰਨ ਹੀ ਨਹੀਂ ਰਹੇ ਹੈਗੇ। ਜਿੱਦਣ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਹੈ, ਉਹ ਮੁਨਕਰ ਨੇ, ਇਨਕਾਰੀ ਇਸ ਕਮੇਟੀ ਮੰਗਣ ਨੂੰ। ਉਹ ਅਕਾਲ ਤਖਤ ਤੋਂ ਬਾਗੀ ਨੇ, ਭਗੌੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਜਿਹੜਾ ਬੰਦਾ ਸਿੱਖ ਹੈ ਉਹ ਅਕਾਲ ਤਖਤ ਅੱਗੇ ਸਿਰ ਝੁਕਾਉਂਦਾ, ਕਦੇ ਪਿੱਠ ਨਹੀਂ ਕਰਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ। ਇਹ ਜਥੇਬੰਦੀ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੀਸ ਝੁਕਾਉਂਦੀ ਰਹੀ ਹੈ ਔਰ ਝੁਕਾਉਂਦੀ ਰਹੂਗੀ। ਵਿਅਕਤੀ ਵਿਸ਼ੇਸ਼ ਪਿੱਠ ਕਰ ਸਕਦਾ ਹੈ, ਪੰਥ ਕੌਮ ਨਹੀਂ ਕਰ ਸਕਦੀ ਹੈਗੀ।
ਟੋੜਾ ਸਾਹਿਬ, ਜਿਹੜੀਆਂ ਪਹਿਲੇ ਉਰੇ ਸ਼ਹਿਰ ਦੇ ਵਿੱਚ ਹੋਈਆਂ ਨੇ ਮੀਟਿੰਗ ਇਸ ਸੰਬੰਧੀ ਦੇ ਵਿੱਚ ਹੀ ਉਹਨਾਂ ਦੇ ਕੀ ਸਵਾਲ ਨੇ?
ਜੀ,
ਕਿਉਂਕਿ ਪਹਿਲਾਂ ਵੀ ਕਾਫੀ ਭਰਤੀ ਮੁਹਿੰਮ ਚੱਲੀਆਂ ਸੀ ਸਮਰਾਟ ਪੈਲੇਸ ਦੇ ਵਿੱਚ ਹੀ।
ਤੁਸੀਂ ਵੇਖਿਆ ਹੋਊਗਾ ਜਦੋਂ ਭਰਤੀ ਚੱਲਦੀ ਹੈ ਤਾਂ ਲੋਕਾਂ ਦੇ ਵਿੱਚ ਜਾ ਕੇ ਇੱਕ ਆਵਾਜ਼ ਹੁੰਦੀ ਹੈ। ਹੁਣ ਭਰਤੀ ਹੋ ਰਹੀ ਹੈ, ਆਧਾਰ ਕਾਰਡ ਦਾ ਨੰਬਰ ਪੈਣਾ ਹੈ, ਹਰ ਵਿਅਕਤੀ ਘਰ ਘਰ ਜਾ ਕੇ ਭਰਤੀ ਕਰਨਗੇ, ਕਮਰਿਆਂ 'ਚ ਬੈਠ ਕੇ ਨਾ ਭਰਤੀ ਹੁੰਦੀਆਂ ਨਾ ਪਾਰਟੀਆਂ ਬਣਦੀਆਂ ਹੁੰਦੀਆਂ ਨੇ।
ਦੇਖ ਰਹੇ ਹੋ ਬਾਹਰ ਕਿਤੇ ਕੋਈ ਬੰਦੇ ਸਾਂਭ ਨਹੀਂ ਹੁੰਦੇ। ਮੈਂ ਆਪਣੀ ਜਾਨ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਕੁਰਸੀਆਂ ਲਾਈਆਂ ਸੀ, ਬਹੁਤ ਵੱਡਾ ਇੰਤਜ਼ਾਮ ਕੀਤਾ ਸੀ, ਪਰ ਸਾਰੇ ਇੰਤਜ਼ਾਮ ਛੋਟੇ ਪੈ ਗਏ। ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਇਹ ਗੁਰੂ ਦੀ ਕਿਰਪਾ ਹੈ, ਜਿਹੜੇ ਬੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਉਹ ਕਦੇ ਬਚਿਆ ਨਹੀਂ। ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਚੱਲੇ ਹਾਂ, ਅੱਜ ਲੋਕ ਸੰਗਤ ਸਾਡੇ ਨਾਲ ਹੈ, ਆਪ ਮੁਹਾਰੇ ਲੋਕ ਆ ਰਹੇ ਨੇ। ਤੇ ਮੈਂ ਤਾਂ ਸਾਰਿਆਂ ਤੋਂ ਮਾਫੀ ਮੰਗਦਾ ਇਸ ਗੱਲ ਦੀ ਕਿ ਮੈਂ ਓਨੇ ਪ੍ਰਬੰਧ ਨਹੀਂ ਕਰ ਸਕਿਆ ਜਿੰਨੇ ਲੋਕ ਅੱਜ ਆਏ ਨੇ। ਸੋ ਉਸ ਗੱਲ ਦੀ ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਪਰ ਮੇਰੀ ਸੋਚ ਤੋਂ ਕਈ ਗੁਣਾ ਵੱਧ ਲੋਕ ਆਏ ਨੇ।
ਸਰ, ਪੜਤਾਂ ਜਿਹੜੀ ਪੈਦਾ ਹੋਈ ਹੈ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਹੋਈ ਹੈ, ਵਿਧਾਨ ਸਭਾ ਚੋਣਾਂ ਇਕੱਠੀਆਂ ਲੜੀ ਗਈਆਂ। ਐਦਾਂ ਦੇ ਕੀ ਕਾਰਨ ਬਣੇ ਰੱਖੜਾ ਤੋਂ ਵੀ ਅਕਾਲੀ ਦਲ ਜਿਹੜਾ ਹੈਗਾ ਦੋ ਤਰ੍ਹਾਂ 'ਚ ਵੰਡਿਆ ਗਿਆ?
ਦੇਖੋ, ਉਹਦਾ ਬਹੁਤ ਵੱਡਾ ਕਾਰਨ ਹੈ। ਅਸੀਂ ਚਾਰ ਪੰਜ ਸਾਲ ਮਿੰਨਤਾਂ ਕਰਦੇ ਰਹੇ ਕਿ ਸਾਨੂੰ ਵਿਧੀ ਵਿਧਾਨ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ, ਨਹੀਂ ਮੰਨੇ। ਅਸੀਂ ਕਹਿਣ ਲੱਗੇ ਵੀ ਟੈਂਪਰੇਰੀ ਛੱਡ ਦੇ ਤੂੰ, ਛੇ ਮਹੀਨੇ ਖਾਤਰ ਛੱਡ ਦੇ, ਸਾਲ ਖਾਤਰ ਛੱਡ ਦੇ, ਪੰਜ ਮੈਂਬਰੀ ਕਮੇਟੀ ਬਣਾ ਦੇ, ਇੱਕ ਮੈਂਬਰ ਬਣਾ ਦੇ, ਜਿਹੜਾ ਮਰਜ਼ੀ ਕਰ ਦੇ, ਪਰ ਨਹੀਂ, ਪ੍ਰਧਾਨ ਤਾਂ ਰਹੂੰਗਾ ਤਾਂ ਮੈਂ ਹੀ ਰਹੂੰਗਾ, ਚਾਹੇ ਮੈਂ ਇਕੱਲਾ ਰਹਿ ਜਾ। ਇਹ ਤਾਂ ਅਣਸਰਦੇ ਨੂੰ ਕੋਈ ਬੰਦਾ ਆਪਣੇ ਪਰਿਵਾਰ ਨੂੰ ਛੱਡ ਕੇ, ਬਹੁਤ ਔਖਾ ਹੁੰਦਾ ਪਰਿਵਾਰ ਛੱਡਣਾ, ਆਪਣੇ ਘਰ ਚੋਂ ਅੱਡ ਹੋਣਾ, ਪਾਰਟੀ ਛੱਡਣੀ।
ਰਖੜਾ ਸਾਹਿਬ, ਗੱਲ ਘੁੰਮ ਘੁਮਾ ਕੇ ਅਕਾਲ ਤਖਤ ਤੇ ਆ ਜਾਂਦੀ ਹੈ, ਗੱਲ ਅਕਾਲ ਤਖਤ ਤੇ ਆ ਜਾਂਦੀ ਹੈ। ਅਕਾਲ ਤਖਤ ਸਿਰਮੌਰ ਸੰਸਥਾ ਹੈ, ਫਿਰ ਅਕਾਲ ਤਖਤ ਦੇ ਵਕਾਰ ਨੂੰ ਖੋਰਾ ਕੌਣ ਲਾ ਰਿਹਾ?
ਸਾਰੇ ਤੁਸੀਂ ਨਹੀਂ ਦੇਖ ਰਹੇ, ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਦੋ ਦਸੰਬਰ ਨੂੰ ਕਿ ਸੱਤ ਮੈਂਬਰੀ ਕਮੇਟੀ ਬਣਾਉਣੀ ਆ, ਸੱਤ ਕਮੇਟੀ ਮੈਂਬਰੀ ਕਮੇਟੀ ਬਣਾ ਕੇ ਉਹ ਭਰਤੀ ਕਰੂਗੀ, ਆਧਾਰ ਕਾਰਡ ਦੇ ਨਾਲ ਕਾਪੀ ਭਰਤੀ ਹੋਊਗੀ, ਉਹ ਤੋਂ ਬਾਅਦ ਨਵੀਂ ਜਿਹੜੀ ਲੀਡਰਸ਼ਿਪ ਹੈ ਉਹ ਮੂਹਰੇ ਆਊਗੀ।
ਧਾਮੀ ਦੇ ਬਡੂੰਗਰ ਕਿਉਂ ਭੱਜੇ ਜੀ? ਦਬਾਅ ਸੀ ਕੋਈ ਪ੍ਰੈਸ਼ਰ ਸੀ?
ਕਿਉਂਕਿ ਦਬਾਅ ਸੀ, ਬਹੁਤ ਬੜਾ ਦਬਾਅ ਸੀ ਉੱਤੇ। ਇਹਨਾਂ ਨੂੰ ਇਹ ਸੀ ਕਿ ਇਹ ਛੱਡ ਜਾਣਗੇ, ਸੀਨੀਅਰ ਮੈਂਬਰ ਨੇ, ਬਾਕੀ ਪੰਜ ਮੰਗੇ ਖਿੰਡ ਜਾਣਗੇ। ਪਰ ਮੈਂ ਧੰਨਵਾਦ ਕਰਦਾ ਪੰਜ ਮੈਂਬਰੀ ਕਮੇਟੀ ਦਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਰਹੇ। ਉਹਨਾਂ ਨੇ ਕਿਹਾ ਵੀ ਜੋ ਸਾਨੂੰ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰੂਗਾ ਅਸੀਂ ਇਨ ਬਿਨ ਲਾਗੂ ਕਰਾਂਗੇ।
ਹਰਜਿੰਦਰ ਸਿੰਘ ਧਾਮੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਕਿਹਾ ਕਿ ਸਭ ਤੋਂ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਉਹਨਾਂ ਨੇ ਜਿਹੜੀ ਆ ਆਪਣਾ ਲੋਕਾਂ ਤੋਂ ਵੀ ਐਡਵਾਈਸ ਮੰਗੀ ਹੈਗੀ ਕਿ ਪੰਥ ਨੂੰ ਕਿਵੇਂ ਚਲਾਉਣਾ, ਕਿਸ ਤਰ੍ਹਾਂ ਦੇਖਦੇ ਹੋ ਹਰਜਿੰਦਰ ਸਿੰਘ ਧਾਮੀ ਦੇ ਇਸ ਚੀਜ਼?
ਉਹ ਵੀ ਇੱਕ
ਅੱਜ ਉਹ ਗੱਲ ਕਰ ਰਹੇ ਨੇ, ਅੱਜ ਉਹ ਪਹਿਲਾਂ ਛੱਡ ਕੇ ਕਿਉਂ ਗਏ ਸੀ?
ਕਿਹੜੇ ਪ੍ਰੈਸ਼ਰ ਥੱਲੇ ਕੱਢ ਗਏ ਜੀ? ਜਿਹੜੇ ਗਿਆਨੀ ਹਰਪ੍ਰੀਤ ਜੀ ਜਦੋਂ ਹਟਾਏ ਨੇ, ਕੀ ਉਹਨਾਂ ਦਾ ਬਣਦਾ ਸੀ ਹਟਾਉਣਾ? ਉਹ ਕਰ ਕਰਾ ਕੇ ਫਿਰ ਉਹਨਾਂ ਕੋਲ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਗਏ, ਕਿੰਨੇ ਲੋਕ ਗਏ, ਉਹ ਤੋਂ ਆਏ ਨਹੀਂ। ਜਦੋਂ ਇਹ ਬਜਟ ਪੇਸ਼ ਕਰਨਾ ਸੀ, ਕੱਲਾ ਸੁਖਬੀਰ ਆ ਗਿਆ, ਉੱਥੋਂ ਦੇ ਨਾਲ ਆ ਗਏ। ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਟੈਨਸ਼ਨ ਬਹੁਤੀ ਠੀਕ ਨਹੀਂ ਸੀ।
ਕਿੱਦਾਂ ਵੇਖ ਰਹੇ ਹੋ ਇਜਲਾਸ
ਰੱਖੜਾ
ਰੱਖੜਾ ਸਾਹਿਬ, ਤੁਹਾਡਾ ਤੁਹਾਡੀ
ਜਿਹੜਾ ਹੋਇਆ, ਕਿੱਦਾਂ ਦੇਖਦੇ ਹੋ?
ਰੱਖੜਾ ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਵਿਦੇਸ਼ ਦਾ ਦੌਰਾ ਕਰਦੇ।
ਜਿਹੜੀ ਭਰਤੀ ਹੈ, ਇੱਕ ਮਿੰਟ, ਤੁਹਾਡੀ ਜਿਹੜੀ ਭਰਤੀ ਹੈ, ਨਵਾਂ ਅਕਾਲੀ ਦਲ ਬਣਾਏਗੀ, ਤੁਸੀਂ ਆਪਣਾ ਪ੍ਰਧਾਨ ਚੁਣੋਗੇ ਜਾਂ ਫਿਰ ਇਕੱਠੀ ਕੀਤੀ ਜਾਊਗੀ ਦੋਨਾਂ ਦੀ ਭਰਤੀ?
ਨਾ ਇਕੱਠੀ ਹੋਣੀ ਹੈ, ਨਾ ਕੁਝ ਹੋਰ ਹੋਣਾ ਹੈ। ਅਸੀਂ ਉਹਨਾਂ ਨਾਲ ਤਾਂ ਰਲ ਹੀ ਨਹੀਂ ਸਕਦੇ, ਉਹਨਾਂ ਨਾਲ ਤਾਂ ਅਸੀਂ ਰਲ ਹੀ ਨਹੀਂ ਸਕਦੇ।
ਜੀ।
ਤੇ ਵਿੱਚ ਵਿੱਚ ਬਿਆਨਬਾਜ਼ੀ ਵੀ ਕਰਦੇ ਨੇ ਜੀ ਬੀਜੇਪੀ ਠੀਕ ਠੀਕ
ਤੇ ਅਸੀਂ
ਸਵਾਲ ਤਾਂ ਆਨੰਦ ਭਾਜੀ ਹੋ
ਹੈ।
ਮੈਂ ਕਹਿੰਦਾ ਸਾਰੇ ਸਾਰੇ ਪੰਜਾਬੀ ਇਕੱਠੇ ਹੋ ਸਕਦੇ ਨੇ ਸੁਖਬੀਰ ਤੋਂ ਬਿਨਾਂ।
ਜਾਊਗਾ।
ਸੁਖਬੀਰ ਨਾਲ ਕੋਈ ਇਕੱਠਾ ਨਹੀਂ ਹੋਊਗਾ, ਕਿਉਂਕਿ ਉਹਨੇ ਐਡੀਆਂ ਐਡੀਆਂ ਗਲਤੀਆਂ ਕੀਤੀਆਂ, ਐਡੇ ਬਲੰਡਰ ਕੀਤੇ ਨੇ, ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ। ਔਰ ਸਾਰਾ ਪੰਥ ਇਕੱਠਾ ਹੋ ਸਕਦਾ, ਪਰ ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ।
ਰੱਖੜਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਵੀ ਵਿਦੇਸ਼ ਦੇ ਵਿੱਚ ਗਏ ਪਏ ਨੇ, ਉਹਨਾਂ ਦੌਰਾ ਚੱਲ ਰਿਹਾ, ਸੰਗਤਾਂ ਉੱਥੇ ਇਕੱਠੀਆਂ ਹੋ ਰਹੀਆਂ ਨੇ। ਉਹਨਾਂ ਨੇ ਵੀ ਕਿਹਾ ਤਾਂ ਕਹਿੰਦੇ ਇੱਕ ਵੱਡਾ ਪ੍ਰੋਗਰਾਮ ਵਿਦੇਸ਼ਾਂ ਦੀ ਧਰਤੀ ਤੋਂ ਲਿਖਿਆ ਜਾਊਗਾ ਵੀ ਸੁਧਾਰ ਦਲ ਵਾਲੇ ਜੇ ਉੱਥੇ ਜਾਣਗੇ ਤਾਂ ਉਹਨਾਂ ਨੂੰ ਲੱਗਦਾ ਹੁਣ ਵਿਦੇਸ਼ਾਂ ਵਾਲੇ ਵੀ ਜੁੜਨੇ ਸ਼ੁਰੂ ਹੋ ਗਏ ਨੇ।
ਵਿਦੇਸ਼ਾਂ ਤੋਂ ਹੀ ਟੈਲੀਫੋਨ ਆ ਰਹੇ ਸਨ, ਵਿਦੇਸ਼ਾਂ ਤੋਂ ਸਾਰਾ। ਅੱਜ ਜਿਹੜਾ ਪੰਜਾਬ ਹੈ ਬਹੁਤਾ ਬਾਹਰ ਵਸਦਾ ਹੈ। ਐਨ ਆਰ ਆਈ ਪੰਜਾਬ ਦੇ ਵਿੱਚ ਉਹਨਾਂ ਦੇ ਹੈ ਲੱਗੇ ਹੋਏ ਨੇ ਨਾਲ ਸਾਡੇ, ਉਹ ਸਾਰੇ ਚਾਹੁੰਦੇ ਨੇ ਕਿ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਬਾਗੀ ਨਹੀਂ ਹੋ ਸਕਦਾ। ਪਰ ਇਹਨਾਂ ਨੇ ਜੋ ਜਾਤੀ ਕੀਤੀ, ਜੋ ਆਪ ਭੁਗਤ ਰਹੇ ਨੇ, ਸਾਡੇ ਕਹਿਣ ਦੀ ਲੋੜ ਨਹੀਂ, ਨਾ ਕੋਈ ਕਰ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਈ ਮੱਥਾ ਨਹੀਂ ਲਾ ਸਕਦਾ। ਜਿਹਨੇ ਮੱਥਾ ਲਾਇਆ ਉਹ ਕਦੇ ਬਚਿਆ ਨਹੀਂ ਹੈ। ਸੋ ਤੁਸੀਂ ਦੇਖੋਗੇ ਗੁਰੂ ਮਹਾਰਾਜ ਦੀ ਕਿਰਪਾ, ਤੁਸੀਂ ਦੇਖ ਹੀ ਰਹੇ ਹੋ ਆਪਾਂ ਕਿੰਨੀਆਂ ਰੈਲੀਆਂ ਕੀਤੀਆਂ, ਕਿੰਨਾ ਕੁਝ ਕੀਤਾ, ਪਰ ਜਿਹੜਾ ਅੱਜ ਉਤਸ਼ਾਹ ਹੈ, ਇੰਨਾ ਉਤਸ਼ਾਹ ਕਦੇ ਹੋਇਆ? ਇਹ ਕਿਉਂ ਹੈ? Because Shri Akal Takht Sahib.
Rakhra ਸਾਹਿਬ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਐਲਾਨ ਕਰਤਾ ਜਥੇਬੰਦਕ ਢਾਂਚੇ ਚੋਣਾਂ ਦਾ, ਤਾਂ ਕੀ ਸ੍ਰੀ ਅਕਾਲ ਤਖਤ ਸਾਹਿਬ ਇਹ ਆਦੇਸ਼ ਜਾਰੀ ਕਰ ਸਕਦਾ ਹੈ ਕਿ ਉਹਨਾਂ ਦੀ ਜਿਹੜੀ ਭਰਤੀ ਉਹ ਰੋਕ ਲੱਗੀ ਜਾਵੇ ਜਾਂ ਜਥੇਬੰਦਕ ਜਿਹੜਾ ਪ੍ਰਧਾਨ ਨਹੀਂ ਚੁਣਿਆ ਜਾਣਾ ਚਾਹੀਦਾ?
ਕੋਈ ਡਾਇਰੈਕਸ਼ਨ ਨਹੀਂ ਦੇ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਜੋ ਉਹਨੇ ਕਿਹਾ, ਜੋ ਹੁਕਮ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਕਹੀਏ, ਅਸੀਂ ਇਹ ਗੱਲ ਕਹਾਂਗੇ, ਉਹ ਕਹਿਣੋਂ ਕਹਾਂਗੇ, ਕੋਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਕਹਿ।